ਕਿਸਾਨ ਯੂਨੀਅਨ ਵਾਲੇ ਤਾਂ ਵਿਹਲੇ ਨੇ ਯਾਰ, ਜਿੱਥੇ ਜੀ ਕਰਦਾ ਉੱਥੇ ਮੂੰਹ ਚੱਕ ਕੇ ਬਹਿ ਜਾਂਦੇ ਨੇ। ਜਿਹੜੇ ਲੋਕ ਆਹ ਗੱਲ ਕਹਿੰਦੇ ਨੇ ਨਾ, ਇੱਕ ਵਾਰੀ ਆਹ ਵੀਡੀਓ ਦੇਖੋ, ਫਿਰ ਕਰਦੇ ਆ ਗੱਲ ਆਪਾਂ।
ਬਾਈ, ਆ ਦੇਖੋ ਤੁਸੀਂ, ਤਾਰਾਂ ਬਾਈ ਲੱਗੀਆਂ ਹੋਈਆਂ ਨੇ, ਪਰ ਮੀਟਰ ਦੀਆਂ ਜਿਹੜੀਆਂ ਯੂਨਿਟਾਂ ਨੇ ਉਹ ਚੱਲ ਰਹੀਆਂ ਨੇ, ਲਾਈਟ ਇਹਦੇ 'ਚ ਜਗ ਰਹੀ ਆ ਦੇਖ ਸਕਦੇ ਹੋ ਤੁਸੀਂ।
ਜੀ।
ਹਾਂਜੀ, ਹੁਣ ਬੋਲੋ। ਕਿਸਾਨ ਯੂਨੀਅਨ ਵਾਲੇ ਦੇ ਵੀ ਆਪਦੇ ਪਰਿਵਾਰ ਨੇ, ਆਪਦੇ ਟੱਬਰ ਨੇ, ਆਪਦੇ ਕੰਮਕਾਰ ਨੇ, ਉਹਨਾਂ ਦੇ ਵੀ ਨਿੱਜੀ ਲਾਈਫ ਦੇ 100 ਕੰਮਕਾਰ ਨੇ। ਫਿਰ ਵੀ ਜੇ ਉਹ ਤਾਂ ਕੰਮਕਾਰ ਛੱਡ ਕੇ ਤੁਹਾਡੇ ਲਈ ਧਰਨਿਆਂ ਤੇ ਬਹਿੰਦੇ ਨੇ, ਤੁਹਾਡੇ ਲਈ ਲੜਦੇ ਨੇ, ਤਾਂ ਆਹ ਗੱਲਾਂ ਕਰਕੇ ਲੜਦੇ ਨੇ। ਹੁਣ ਆਹ ਦੇਖ ਲਿਆ ਤੁਸੀਂ ਨੇ, ਮੀਟਰ ਹੈ, ਮੀਟਰ ਦੇ ਵਿੱਚ ਤਾਰਾਂ ਹੈ ਨਹੀਂ, ਫਿਰ ਵੀ ਮੀਟਰ ਚੱਲ ਰਿਹਾ, ਯੂਨਿਟਾਂ ਵੱਧ ਰਹੀਆਂ ਨੇ। ਕਿਉਂ ਪੁਰਾਣੇ ਮੀਟਰ ਪੱਟ ਕੇ ਨਵੇਂ ਮੀਟਰ ਚਿੱਪ ਵਾਲੇ ਕਿਉਂ ਲਾਏ ਜਾ ਰਹੇ ਨੇ? ਕਿਉਂਕਿ ਜਿਹੜੀ ਤੁਹਾਨੂੰ 600 ਯੂਨਿਟ ਮਾਫ ਦਿੱਤੀ ਹੋਈ ਹੈ ਨਾ, ਉਹ ਉੱਦਾਂ ਤਾਂ ਪੂਰੀ ਹੋ ਨਹੀਂ ਰਹੀ, ਬਿਜਲੀ ਮਾਫ ਚੱਲ ਰਹੀ, ਤਾਂ ਇਹ ਮੀਟਰ ਲੱਗ ਰਹੇ ਨੇ ਵੀ ਤੁਸੀਂ ਚਲਾਓ ਨਾ ਚਲਾਓ, 600 ਯੂਨਿਟ ਤੋਂ ਉੱਤੇ ਹੀ ਯੂਨਿਟ ਨਿਕਲਣੀ ਆ, ਤਾਂ ਕਿ ਤੁਹਾਨੂੰ ਜਿਹੜੀ ਫ੍ਰੀ ਬਿਜਲੀ ਦਿਖਾਈ ਸੀ, ਉਹ ਫ੍ਰੀ ਬਿਜਲੀ ਸੋਤੋਂ ਖੋਹੀ ਜਾਵੇ, ਸੋਤੋਂ ਤੁਹਾਡੇ ਪੈਸੇ ਲਏ ਜਾਣ। ਜਾਗ ਜੋ ਹਜੇ ਵੀ, ਇਹ ਆ ਡਿਜੀਟਲ ਇੰਡੀਆ, ਸਮਝ ਜੋ ਗੱਲਾਂ ਨੂੰ।